ਮਹਿੰਗੇ ਮਹਿੰਗੇ ਸ਼ਾਲ, ਮਹਿੰਗੀਆਂ ਮਹਿੰਗੀਆਂ ਪਜਾਮੀਆਂ ਪਾਉਣੀਆਂ ਔਰ ਪਜਾਮੀਆਂ ਵਾਲਿਆਂ ਦੇ ਯਾਰ।
ਵਿਧਾਨ ਸਭਾ 'ਚ ਪੰਜਾਬ ਦੇ ਭਲੇ ਦੀ ਤਾਂ ਗੱਲ ਹੋ ਨਹੀਂ ਰਹੀ। ਲੀਡਰ ਆਫ the opposition ਪਜਾਮੀ ਕਿਹੇ ਜੀ ਪਾਉਂਦਾ, ਤੂੰ ਇੱਥੇ ਆ ਕੇ ਬਹਿ ਜਾ। ਇਹ ਕਿਹੜਾ ਪੰਜਾਬ ਦਾ ਭਲਾ ਹੋ ਜੂ ਇਹਦੇ ਨਾਲ? ਜ਼ਰੂਰ ਮੁੱਖ ਮੰਤਰੀ ਸਮਝਾਉਣ ਦੀ ਕਿਰਪਾਲਤਾ ਕਰਨ।
ਇਹਨਾਂ ਸਰਦਾਰੇ ਕਾਕਿਆਂ ਦਾ ਇੱਕੋ ਹੀ ਵਾਕ, ਕਿਆ ਕੁਰਸੀਆਂ ਤੇ ਕਿਉਂ ਆ ਗਏ ਗਰੀਬਾਂ ਦੇ ਜਵਾਕ।
ਚਾਰ ਮਾਰਚ ਨੂੰ ਪੰਜਾਬ ਵਿਧਾਨ ਸਭਾ ਇਜਲਾਸ ਦੌਰਾਨ ਭਗਵੰਤ ਮਾਨ ਨੇ ਪ੍ਰਤਾਪ ਸਿੰਘ ਬਾਜਵਾ ਦੇ ਕੱਪੜਿਆਂ ਬਾਰੇ ਇੱਕ ਟਿੱਪਣੀ ਕੀਤੀ ਸੀ। ਇਸ ਮਸਲੇ ਤੇ ਵੀ ਹੁਣ ਸਿਆਸਤ ਗਰਮਾ ਗਈ ਹੈ। ਬਿਕਰਮ ਸਿੰਘ ਮਜੀਠੀਆ ਨੇ ਇਸ ਮੁੱਦੇ ਤੇ ਮਾਨ ਤੇ ਪਲਟਵਾਰ ਕੀਤਾ ਹੈ।
ਇਹਨਾਂ ਸਰਦਾਰੇ ਕਾਕਿਆਂ ਦਾ ਇੱਕੋ ਹੀ ਵਾਕ, ਕਿਆ ਕੁਰਸੀਆਂ ਤੇ ਕਿਉਂ ਆ ਗਏ ਗਰੀਬਾਂ ਦੇ ਜਵਾਕ। ਬਸ ਆਹੀ ਹੈ। ਮਹਿੰਗੇ ਮਹਿੰਗੇ ਸ਼ਾਲ, ਮਹਿੰਗੀਆਂ ਮਹਿੰਗੀਆਂ ਪਜਾਮੀਆਂ ਪਾਉਣੀਆਂ ਔਰ ਪਜਾਮੀਆਂ ਵਾਲਿਆਂ ਦੇ ਯਾਰ। ਉੱਥੇ ਸਿਸਮਾ ਮਹਿਲ 'ਚ ਵੱਡੇ ਵੱਡੇ ਤੁਸਕ ਕਹਿੰਦੇ ਆ ਸਾਨੂੰ, ਤੁਸਕਾਂ ਦੇ ਵਿੱਚ ਮਟਨਾਂ ਨੂੰ, ਬੱਕਰਿਆਂ ਨੂੰ ਤੜਕੇ ਲਾਉਣ ਵਾਲੇ। ਕਹਿੰਦੇ ਚਿੱਠੀਆਂ ਲਿਖੀਆਂ ਮੈਂ ਬਹੁਤ। ਕਦੇ ਕਿਸਾਨਾਂ ਬਾਰੇ ਚਿੱਠੀ ਲਿਖੀ ਸੀ? ਜਦੋਂ ਸਵਾ ਸਾਲ ਬਾਰਡਰਾਂ ਤੇ ਬੈਠੇ ਰਹੇ ਸੀ, ਸੱਤ ਸੌ ਛੱਬੀ ਮਰ ਗਏ, ਕਦੇ ਸ਼ਰਧਾਂਜਲੀ ਦਿੱਤੀ ਸਾਰੇ ਤੇ?
ਵਿਧਾਨ ਸਭਾ 'ਚ ਪੰਜਾਬ ਦੇ ਭਲੇ ਦੀ ਤਾਂ ਗੱਲ ਹੋ ਨਹੀਂ ਰਹੀ। ਲੀਡਰ ਆਫ the opposition ਪਜਾਮੀ ਕਿਹੇ ਜੀ ਪਾਉਂਦਾ, ਤੂੰ ਇੱਥੇ ਆ ਕੇ ਬਹਿ ਜਾ, ਤੇਰਾ ਮੁੰਡਾ ਫਿਲਮ ਸਟਾਰ ਨਹੀਂ ਬਣ ਸਕਦਾ। ਇਹ ਕਿਹੜਾ ਪੰਜਾਬ ਦਾ ਭਲਾ ਹੋ ਜੂ ਇਹਦੇ ਨਾਲ? ਜ਼ਰੂਰ ਮੁੱਖ ਮੰਤਰੀ ਸਮਝਾਉਣ ਦੀ ਕਿਰਪਾਲਤਾ ਕਰਨ।